ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸ਼ੁਰੂਆਤ ਕਰਦੇ ਹਾਂ ਦੂਜੇ ਦਿਨ ਦੀ। ਤੇ ਕੁਛ ਕੁ ਬੰਦੇ ਅਸੀਂ ਉੱਠ ਖੜ੍ਹੇ ਤੇ ਕੁਛ ਕੁ ਬੰਦੇ ਹਜੇ ਸੁੱਤੇ ਪਏ ਨੇ। ਤੇ ਹੁਣ ਅਸੀਂ ਲੰਗਰ 'ਚ ਇੱਕ ਵਾਰੀ ਚਾਹ ਪੀਣ ਜਾਂਦੇ ਹਾਂ, ਮਾੜਾ ਜਿਹਾ ਸਰੀਰ ਜਿਹਾ ਖੁੱਲੂਗਾ, ਫੇਰ ਦੇਖਿਆ ਦੇਖਦੇ ਹਾਂ ਬਾਕੀ ਦਾ ਪ੍ਰੋਗਰਾਮ। ਕੀ ਕਰਨਾ? ਫੜ ਕੇ ਖੜਾ ਕਰ ਲਓ, ਕੋਈ ਨਹੀਂ। ਤੇ ਸੱਤ ਵੱਜ ਕੇ ਦਸ ਮਿੰਟ ਹੋ ਗਏ ਜੀ, ਤੇ ਸੱਤ ਵੱਜ ਕੇ ਦਸ ਮਿੰਟ ਹੋ ਗਏ। ਕੁਛ ਕੁ ਬੰਦੇ ਤਾਂ ਰੈਡੀ ਐ, ਆ ਜਿਹੜੇ ਬੁੜੇ ਜਿਹੇ ਬੰਦੇ ਆ ਤਾਂ ਰੈਡੀ ਐ ਸਾਰੇ। ਤੇ ਆਹ ਦੇਖ ਹੈਪੀ, ਦੇਖ ਲੱਤਾਂ ਆਹਾ। ਓਏ ਉੱਠ ਖੜ, ਉਹ ਰਾਂਝਿਆ ਉੱਠ ਖੜ। ਅਸੀਂ ਤਾਂ ਸਵੇਰੇ ਲੰਗਰ 'ਚ ਤਿੰਨ ਤਿੰਨ ਰੋਟੀਆਂ, ਦੋ ਦੋ ਬਾਟੀਆਂ ਚਾਹ ਦੀਆਂ ਸੈੱਟ ਕਰੇ ਆਏ ਗੱਲਬਾਤ। ਆ ਕੱਲੀ ਚਾਹ ਫਿਰ ਬਣੀ ਨਹੀਂ, ਕੱਲੀ ਚਾਹ ਫਿਰ ਐਂ ਹੋਇਆ ਵੀ ਨਾਲ ਮੈਨੂੰ ਯਾਦ ਆ ਗਈ ਬੰਦਿਆਂ ਦੀ ਗੱਲ ਕਈਆਂ ਦੀ ਵੀ ਚਾਹ ਕੱਲੀ ਨਹੀਂ ਪੀਣੀ ਚਾਹੀਦੀ, ਫਿਰ ਅਸੀਂ ਸਾਰਾ ਕੁਝ ਹੀ ਖਾ ਲਿਆ। ਪਕੜਾ ਬਈ
ਪਹਿਲਾਂ ਮਹਾਂਪੁਰਸ਼ਾਂ ਦੇ ਪੈਰ ਪੂਰ ਫੜੋ, ਮਹਾਂਪੁਰਸ਼ ਫਿਰ ਖੜੇ ਹੋਣਗੇ।
ਹੈਂ।
ਮਹਾਂਪੁਰਸ਼ਾਂ ਦੇ ਪੈਰੀ ਪੂਰੀ ਪਾਓ, ਠੀਕ ਹੈ?
ਹਾਂ,
ਮਹਾਂਪੁਰਸ਼ਾਂ ਦੀ ਸੇਵਾ ਕਰੋ, ਮਹਾਂਪੁਰਸ਼ ਫਿਰ ਚੱਕਰ ਬਣਾ ਕੇ ਖੜੇ ਹੁੰਦੇ ਆ।
ਯਾਰ ਹੁਣ ਨਾ ਸਰੋਵਰ ਚ ਇਸ਼ਨਾਨ ਕਰਨ ਜਾਣਾ, ਪਹਿਲਾਂ ਇੱਥੇ ਨਹਾਉਣਾ ਸੀ, ਫੇਰ ਸਰੋਵਰ ਚ ਨਹਾਉਣ ਜਾਣਾ।
ਸਿੱਧੀ ਉੱਥੇ ਨਾ ਆਉਂਦੇ।
ਆ ਜਾਓ,
ਉਹ ਮੈਂ ਤਾਂ ਇੱਥੇ ਵੀ ਬਿਨਾਂ ਸਾਬਣ ਦੀ ਨਹਾਤਾ।
ਕੋਈ ਨੀ ਕੋਈ ਨੀ, ਘਬਰਾਉਣਾ ਨਹੀਂਗਾ, ਚੱਲ।
ਨਾ ਕੇ ਆਵਾਂਗੇ।
ਇਸ਼ਨਾਨ ਦੀ ਤਿਆਰੀ ਕਰ ਰਹੇ ਆ ਮੁੰਡੇ।
ਮੂੰਹ ਮਾਂ ਧੋ ਲੈ।
ਨਾਮ ਹਰ ਸੋਭਾ ਮਿਲੈ ਸੁਖ, ਨਾਮ ਹਰ ਸੋਭਾ ਚਿੰਤਾ ਲਾਹੇ ਹਮਾਰੀ।
ਆਹ ਦੇਖ ਰਾਈਡਰ ਦੇਖੋ ਜੀ ਦੱਸਦਾ। ਤੇ ਹੁਣ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਏ ਤੇ ਹੁਣ ਇਹਨਾਂ ਨੂੰ ਉਹ ਖਵਾਉਣ ਜਾਂਦੇ ਆ। ਕੀ ਖਾਣਾ ਨਿਪਨ? ਚੁਰ ਚੁਰ ਨਾਨ ਖਾਣੇ ਆ। ਹੁਣ ਇਹਨਾਂ ਨੂੰ ਨਾਨ ਖਵਾਉਣ ਜਾਂਦੇ ਆ, ਜੇ ਬੰਦੇ ਚੱਲਣਗੇ।
ਮੈਂ ਤਾਂ
ਖਾਣ ਨੂੰ ਮੂਹਰੇ ਚੱਲ ਫਿਰ। ਹਾਂ, ਉਹ ਇੰਨਾ ਫੁਰਤੀਲਾ ਉਹ ਤੁਹਾਡੀ ਨੂੰ। ਚਲੋ ਵੀ ਹੁਣ ਬੰਦਿਆਂ ਨੂੰ ਲੱਗੀ ਹੈ ਜੀ ਭੁੱਖ ਤੇ ਆਪਾਂ ਆ ਗਏ ਭਰਾਵਾਂ ਦੇ ਢਾਬੇ ਤੇ। ਹੁਣ ਕੁਝ ਬੰਦੇ ਕਹਿੰਦੇ ਵੀ ਅਸੀਂ ਅੰਮ੍ਰਿਤਸਰੀ ਕੁਲਚੇ ਖਾਣੇ ਆ ਤੇ ਕੁਝ ਬੰਦੇ ਕਹਿੰਦੇ ਅਸੀਂ ਚੂਰੂ ਚੂਰੂ ਨਾਨ ਖਾਣਾ ਹੈ। ਤੇ ਪਹੁੰਚ ਗਏ ਅਸੀਂ ਭਰਾਵਾਂ ਢਾਬੇ ਤੇ। ਜਾਣਾ ਆ ਪੰਜਾਬੀ ਚ ਭਰਾਵਾਂ ਦੇ ਢਾਬੇ ਤੇ ਜਾਣਾ, ਇੱਕ ਬ੍ਰਦਰਜ਼ ਢਾਬੇ ਤੇ ਜਾਣਾ ਹੈ।
ਆਪਾਂ ਫੋਰਨਰ ਆ ਗਏ, ਬ੍ਰਦਰ ਢਾਬੇ ਚੱਲਾਂਗੇ, ਬ੍ਰਦਰ ਢਾਬੇ ਚੱਲਾਂਗੇ ਆਪਾਂ, ਬ੍ਰਦਰ ਢਾਬੇ ਤੇ।
ਆਪਾਂ ਫੋਰਨਰ ਆ ਗਏ, ਆਪਾਂ ਬ੍ਰਦਰ ਢਾਬੇ ਚੱਲੋ ਫਿਰ।
ਪੰਜਾਬੀਆਂ ਪੰਜਾਬੀ ਵਾਲੇ ਚੱਲੋ ਯਾਰ। ਉੱਨੀ ਸੌ ਬਾਰਾਂ ਤੋਂ ਉਹ ਆ ਪੁਰਾਣਾ ਮੇਨ ਤਾਂ ਉਹ ਆ।
ਉੱਨੀ ਉੱਨੀ ਸੌ ਬਾਰਾਂ ਤੋਂ ਉਹ ਹੈ, ਹੋਊਗਾ ਦਾ ਵੀ ਭਰਾ ਹੀ ਯਾਰ ਉਹਦਾ।
ਨਹੀਂ ਨਹੀਂ, ਅੱਡ ਹੋ ਗਏ ਹੁਣ ਇਹ।
ਅੱਡ ਹੋ ਗਏ।
ਢਾਬੇ ਦਾ ਕਲੇਸ਼ ਚੱਲਦਾ ਸੀ ਨਾ, ਅੱਡ ਹੋ ਗਏ।
ਤੈਂ ਤਾਂ ਆਖਿਆ ਰੋਟੀ ਨਾ ਖਾਣ ਜਾ ਹਜੇ, ਵਿੱਚ ਬਾਹਰੋਂ ਖਵਾਵਾਂਗੇ।
ਲੈ ਵੀ ਲਓ ਅੰਮ੍ਰਿਤਸਰੀ ਕੁਲਚੇ ਦਾ ਸਵਾਦ। ਨਿਪੁੰਨ ਚੱਕ ਦੇ ਪੁੱਤ ਫੱਟੇ। ਸਾਹਮਣੇ ਹੈ ਜੀ ਜਲਿਆਂ ਵਾਲਾ ਬਾਗ। ਬੰਦੇ ਸਾਰੇ ਜਵਾਬ ਦੇ ਗਏ ਕਿਉਂਕਿ ਸਾਰੇ ਕਈ ਕਈ ਵਾਰ ਆਏ ਹੋਏ ਆ। ਆਹ ਨਿਪੁੰਨ ਸੀ ਆਪਣਾ, ਇਹ ਕਹਿੰਦਾ ਮੈਂ ਥੱਕਿਆ ਵਾਲਾ ਪਿਆ, ਮੈਂ ਨਹੀਂ ਦੇਖਣਾ ਹੁਣ। ਹੁਣ ਆਪਾਂ ਚੱਲਦੇ ਹਾਂ ਆਪਣੇ ਉੱਥੇ ਰੂਮ 'ਚ ਤੇ ਘੰਟਾ ਦੋ ਘੰਟੇ ਕਰਦੇ ਹਾਂ ਰੈਸਟ, ਤੇ ਉਸ ਤੋਂ ਬਾਅਦ ਆਪਾਂ ਬਾਘਾ ਬਾਰਡਰ ਨੂੰ ਜਾਵਾਂਗੇ। ਤੇ ਦੋ ਢਾਈ ਵਜੇ ਇੱਥੋਂ ਚੱਲਦੀਆਂ ਨੇ, ਯਾਨੀ ਕਿ ਗੱਡੀਆਂ ਲਾ ਲਓ, ਆਟੋ ਲਾ ਲਓ ਜਾਂ ਇੱਕ ਬੱਸ ਚੱਲਦੀ ਹੈ, ਉੱਥੇ ਜਾਵਾਂਗੇ। ਬਾਰਾਂ ਵਜੇ ਦਾ ਟਾਈਮ ਹੈ, ਆਹ ਪਏ ਆ ਸੁੱਤੇ ਦੇਖੋ। ਆਹ ਕੀ ਚੀਜ਼ ਹੈ? ਸੰਘਾੜਾ। ਅੱਛਾ, ਹੁਣ ਬਾਘਾ ਬਾਰਡਰ ਤੋਂ ਜਾਣ ਤੋਂ ਪਹਿਲਾਂ ਪੇਟ ਪੂਜਾ ਕਰ।
ਨਾ ਜੂਨ ਬੁਰੀ ਹੋ ਰਹੀ ਤਾਂ ਬਈ।
ਜਿੰਨੇ ਭੀੜੇ ਆਪਾਂ ਉਨੇ ਭੀੜੇ ਗੱਡੀਆਂ ਨੇ।
ਹਲੋ ਜੀ, ਬੰਦੇ ਥੋੜਾ ਜਿਹਾ ਹਜੇ ਕਿਲੋਮੀਟਰ ਹੀ ਗਏ ਆ, ਹੁਣੀ ਕਲਪ ਗਏ।
ਧੁੰਦ ਸੀਗੀ, ਧੁੰਦ ਸੀਗੀ। ਇਹ ਕਹਿੰਦਾ ਕਹਿੰਦਾ
ਆ ਵੀ ਥੋੜਾ ਜਿਹਾ ਵੇਖ ਲਿਆ ਕਰੋ, ਜੇ ਗੱਡੀ ਨਹੀਂ ਨਿਕਲਦੀ ਉੱਥੇ ਰੋਕ ਲਈਏ ਮਗਰ।
ਕਹਿੰਦਾ ਮੈਨੂੰ ਕਹਿੰਦਾ ਗੂਗਲ ਕਹਿੰਦਾ ਗਲੀ ਚ
ਲੈ ਵੀ ਅੱਜ ਆਪਾਂ ਆਟੋ ਆਟੋ ਤੇ ਆਉਣ ਨੂੰ ਕਹਿੰਦੇ ਤੁਸੀਂ
ਕੌਣ ਕਹਿੰਦਾ ਸੀ? ਤੂੰ ਕਹਿੰਦਾ ਸੀ, ਤੂੰ ਕਹਿੰਦਾ ਸੀ ਆਟੋ ਤੇ ਆਉਣ ਨੂੰ।
ਹੈਂ?
ਆਟੋ ਤੇ ਚੜ ਵੱਜ ਜਾਣੀ ਹੋਰ ਬਸ ਆਟੋ ਦੇ ਬਸ ਕੰਨੇ ਤੇ ਬੈਰੀਅਰ ਤੋਂ ਤੱਕ।
ਸਾਰੇ ਇਹ ਬਾਰਡਰ ਤੇ ਜਾਣ ਵਾਲੇ ਬੰਦੇ ਨੇ ਨੇ
ਛੱਡ ਕੇ ਆਉਂਦਾ ਬਾਈ।
ਨਹੀਂ ਤਾਂ ਫਿਰ ਇਹ ਇਹ ਰੋਡ ਤੇ ਇਕੱਲੀ ਬਾਰਡਰ ਦੀ ਟ੍ਰੈਫਿਕ ਹੀ ਹੈ, ਹੋਰ ਤਾਂ ਕੋਈ ਟ੍ਰੈਫਿਕ ਨਹੀਂ।
ਹੋਰ ਕੋਈ ਨਹੀਂ, ਪਿੰਡਾਂ ਦੀ ਘੱਟ ਹੀ ਹੁੰਦੀ ਹੈ।
ਠੀਕ ਹੈ, ਪਿੰਡਾਂ ਦੀ ਘੱਟ ਹੀ ਹੁੰਦੀ ਹੈ, ਇਕੱਲੀ ਬਾਰਡਰ ਦੀ ਟ੍ਰੈਫਿਕ ਹੀ ਹੈ।
ਹਾਂ, ਪਿੰਡਾਂ ਦੀ ਘੱਟ।
ਅੱਛਾ
ਪਿੰਡਾਂ 'ਚ ਜ਼ਿਆਦਾ ਸਰਦੀਆਂ 'ਚ ਨਿਕਲਦੀ ਹੈ ਟ੍ਰੈਫਿਕ, ਕਿਉਂਕਿ ਉਦੋਂ ਫਿਰ ਸਾਰੇ ਗੱਡੀਆਂ 'ਚ ਆ ਜਾਂਦੇ ਨੇ।
ਜੀ, ਐਂਟਰ ਹੋ ਗਏ ਅਟਾਰੀ ਬਾਰਡਰ।
ਉਮਰ ਹੁਣ ਪੱਗ ਬੰਨੀ ਹੈ ਨਾ। ਤੀਹ ਰੁਪਏ ਦੀ।
ਬਹੁਤ ਜ਼ਿਆਦਾ ਰਸ਼। ਸਮਾਨ ਖਾਂਦੇ ਹੋਏ ਮੁੰਡੇ।
ਆ ਗਏ ਭਈਆ, ਹਮ ਆ ਗਏ ਟਾਲੈਸਟ ਵਿਦੇਸ਼।
ਬਹੁਤ ਉੱਚਾ ਝੰਡਾ ਯਾਰ, ਹਨਾ?
ਬੀਐਸਐਫ ਦਾ ਟਾਲੈਸਟ ਫਲੈਗ ਹੈ ਵੀਰੇ, ਸਭ ਤੋਂ ਉੱਚਾ ਬੀਐਸਐਫ ਦਾ ਇਹ।
ਅੱਛਾ, ਉਧਰਲੀ ਸਾਰ ਸਾਈਡ ਪਾਕਿਸਤਾਨ ਹੈ, ਇਧਰ ਇੰਡੀਆ। ਇਹ ਜਹਾਜ਼ ਹੈ ਬੀਐਸਐਫ ਦਾ।
ਬੀਚ ਕ੍ਰਾਸ ਸੁਪਰ ਕਿੰਗ।
ਪਹਿਲਾਂ ਬਾਹਰ ਨਿਕਲਿਆ ਇਹ ਪੰਜ ਮਿੰਟ, ਅੰਦਰ ਤਾਂ ਹਜੇ ਰੌਲਾ ਗੋਲਾ ਚੱਲੀ ਜਾਂਦਾ ਹੈ।
ਹੂੰ ਹੂੰ ਹੂੰ
ਓਏ, ਪਹਿਲਾ ਗੇਟ ਇੱਧਰ ਦੀ ਸੀ, ਆ ਵੀ ਬਾਉਂਡਰੀ ਆ ਗਈ ਹੈ ਨਾ।
ਹਾਂ, ਉਹ ਪਹਿਲੇ ਹੋਰ ਪਹਿਲੇ ਪੁਰਾਣਾ ਗੇਟ ਹੈ। ਹਾਂ, ਬਾਉਂਡਰੀ ਹੈ ਇਹ, ਸਾਰਾ ਕਵਰ ਕੀਤੀ ਹੋਈ ਹੈ।
ਅੱਛਾ, ਆਹ ਉਹ ਕਵਰ ਤਾਂ ਕਰੀ ਹੋਈ ਹੈ, ਸਹੀ ਹੈ ਯਾਰ।
ਸਾਰੀ ਕੰਡੀ ਵਾਲੀ ਘਰ ਨਾਲ ਕਵਰ ਕੀਤੀ ਹੋਈ ਹੈ। ਹੈ
ਇਹ ਤੇ ਫੋਟੋ ਖਿਚਾਉਣੀ ਹੈ, ਖੜੋ ਫਿਰ। ਪੂਰੇ ਫੋਟੋਆਂ ਦਾ ਲਾਹਾ ਲੈਂਦੇ ਹੋਏ ਹੁਣ ਟੈਂਕ ਕੋਲੇ ਜਾਣਗੇ, ਟੈਂਕ ਕੋਲੇ ਜਾਣਗੇ। ਟੈਂਕ ਦੀ ਵੀ ਕੋਈ ਹਿਸਟਰੀ ਹੋਊਗੀ, ਆ ਪਾਊਜ਼ ਕਰਕੇ ਤੁਸੀਂ ਪੜ੍ਹ ਲਿਓ। ਪਾਸੇ ਪਾਕਿਸਤਾਨ ਆ ਗਿਆ ਨਾਲ। ਤੇ ਫਿਰ ਆ ਆ ਆਏ ਅੱਜ ਫੇਰ ਆ ਗਏ, ਅੱਜ ਫੇਰ ਜਲੇਬੀਆਂ ਖਾਣ ਆ ਗਏ। ਤੇ ਬਣਾਓ ਸੈਟਿੰਗ ਮਾੜੀ ਜੀ, ਫੜੋ ਫੜੋ।
ठंडी लग रही है, जाओ स्वेटर पहन लो। देता नहीं।
ਹੈ
ਅੱਛਾ, ਬਾਬਾ ਸ਼੍ਰੀ ਚੰਦ ਜੀ ਦਾ ਗੁਰਦੁਆਰਾ ਸਾਹਿਬ ਹੈ।
ਹਾਂ,
ਬਹੁਤ
ਪੂਰਾ ਬਈ ਉਹ ਭੋਰਾ ਸਾਹਿਬ ਵੀ ਹੈਗਾ ਹੁਣ ਥੱਲੇ।
ਸਾਰਾ ਕੁਝ ਹੈ, ਤੁਹਾਨੂੰ ਧੂਆਂ ਧਾਵਾਂ ਸਾਰਾ ਕੁਝ ਲੱਗਿਆ ਹੋਇਆ ਹੈ।
ਤਪਸਥਾਨ ਇਹ ਤਪਸਥਾਨ ਹੈ ਨਾ ਬਾਬਾ ਜੀ।
ਤਪਸਥਾਨ ਉਹ ਸਾਹਮਣੇ ਭੋਰਾ ਸਾਹਿਬ ਹੈ। ਮੈਂ ਆਪਕੇ ਲਈ ਪੰਜ ਥੈਲੇ ਮੰਗਾਏ ਸੀ, ਤਿੰਨ ਹੋਰ ਪੜ ਗਏ।
ਆਪ ਆਪਾਂ ਇੱਥੇ ਜ਼ਿਆਦਾਤਰ ਆ ਕੇ ਨਹੀਂ ਜਾਂਦੇ, ਮੈਂ ਵੀ ਫਸਟ ਟਾਈਮ ਹੀ ਆਇਆ।
ਵੱਡੇ ਬੇਟੇ ਸੀਗੇ ਮਹਾਰਾਜ।
ਬਾਬਾ ਨਾਨਕ ਜੀ ਦੇ ਪਹਿਲੇ ਬੈਠੇ ਸੀ।
ਹਾਂ, ਉਹ ਦੇਖੋ ਲਿਖਿਆ ਸਾਰਾ ਉਹ ਤਪਸਥਾਨ ਤੇ ਸ਼੍ਰੀ, ਹਾਂ ਉਹ ਬੰਦ ਇੱਕ ਸੌ ਅੱਠ ਨਿਰਵਾਣ ਸੰਤੋਖ ਦਾਸ ਜੀ ਮਹਾਰਾਜ ਜੀ ਨੇ ਤਪੱਸਿਆ ਕਰੀ ਸੀ।
ਉਧਰ ਵੀ ਹੈ ਕੁਛ, ਉਧਰ ਵੀ ਹੈ ਕੁਛ।
ਇਹ ਧੂਣਾ ਸਾਹਿਬ ਹੈ ਜੀ,
ਹੂੰ ਤਪਸਥਾਨ ਹੈ ਜੀ ਇਹ।
ਤਪਸਥਾਨ ਹੈ।
ਹਾਂ, ਤਪਸਥਾਨ ਉਹ
ਸ੍ਰੀ ਨਿਰਵਾਣ ਸੰਤੋਖ ਦਾਸ ਜੀ ਉਦਾਸੀ ਨੇ ਲਗਾਤਾਰ ਇੱਕੀਵੀਂ ਇੱਕੀ ਸਾਲ ਤਪ ਕੀਤਾ। ਅੱਜ ਵੀ ਬਾਬਾ ਜੀ ਦਾ ਧੂਣਾ।
ਇਹ ਤਪਸਥਾਨ ਬਾਬਾ ਸ੍ਰੀ ਚੰਦ ਜੀ, ਗੁਰੂ ਨਾਨਕ ਦੇਵ ਜੀ ਸਾਹਿਬ ਦੇ ਵੱਡੇ ਪੁੱਤਰ ਬਾਬਾ ਸ੍ਰੀ ਚੰਦ ਜੀ, ਉਹਨਾਂ ਦਾ ਇਹ ਤਪਸਥਾਨ ਹੈ ਇੱਥੇ ਅੰਮ੍ਰਿਤਸਰ ਦੇ ਵਿੱਚ।
ਦੂਜੀ ਵਾਰ ਜਲੇਬੀਆਂ ਨੂੰ ਹੋ ਗਏ ਹੈ।
ਤੀਜੀ ਵਾਰੀ ਦੋ ਇੱਕ ਵਾਲੀਆਂ ਤੀਜੀ ਵਾਰੀ।
ਮੈਂ ਤੁਹਾਨੂੰ ਮੈਂ ਤੁਹਾਨੂੰ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਸਾਰੀ ਸੰਗਤ ਨੂੰ ਜਿੰਨੇ ਆਏ ਹੋ, ਸਤਿਕਾਰਯੋਗ ਮੇਰੇ ਭਰਾ ਹੋ, ਵੀ ਸਾਰੇ ਮੇਰੇ ਵੀਰ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਜਾ ਕੇ ਪਿੰਨੀ ਪ੍ਰਸ਼ਾਦ ਜ਼ਰੂਰ ਲੈ ਕੇ ਆਓ, ਜੋ ਘਰ ਵਾਸਤੇ ਆਪਾਂ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਪਿੰਨੀ ਪ੍ਰਸ਼ਾਦ ਦੇ ਰੂਪ ਦੇ ਵਿੱਚ ਆਪਾਂ ਆਪਦੀ ਹਾਜ਼ਰੀ ਲਵਾਓ।
ਸਹੀ ਹੈ ਜੀ, ਧੰਨਵਾਦ। ਨਿੱਕੇ ਨੇ ਜਵਾਕਾਂ ਵਾਸਤੇ ਚੀਜ਼ਾਂ ਲੈ ਲਈਆਂ।
ਉਹ ਵਧੀਆ ਸਾਈਕਲ ਰਾਈਡਰਾਂ ਵਾਸਤੇ ਹਥਿਆਰ ਕੋਲੇ ਹੈ, ਕੋਈ ਚੀਜ਼ ਵਧੀਆ ਕੋਲੇ ਹਥਿਆਰ ਰੱਖਣ ਵਾਸਤੇ।
ਨਿਪੁੰਨ ਤੂੰ ਦਿਖਾਈ ਲੈ ਵੀ, ਨਿਪੁੰਨ ਨੇ ਵੀ, ਨਿਪੁੰਨ ਨੂੰ ਵੀ ਘਰ ਘਰ ਵਾਸਤੇ ਸ਼ਾਪਿੰਗ ਕਰ। ਤੇ ਹੁਣ ਦੁਬਾਰਾ ਤੋਂ ਜਲੇਬੀਆਂ ਖਾ ਕੇ ਲੰਗਰ ਅਸੀਂ ਛਕ ਆਏ ਸੀਗੇ ਤੇ ਹੁਣ ਜਾ ਕੇ ਬਸ ਦੁੱਧ ਪੀਂਦੇ ਹਾਂ। ਦੁੱਧ ਪੀਣ ਤੋਂ ਬਾਅਦ ਜਾ ਕੇ ਰੂਮ 'ਚ ਕਰਦੇ ਹਾਂ ਰੈਸਟ, ਕਿਉਂਕਿ ਸੁਬਾਹ ਆਪਾਂ ਸਵੇਰੇ ਫੇਰ ਚਾਰ ਵਜੇ ਉੱਠਣਾ ਤੇ ਆਪਦੇ ਸਾਈਕਲ ਚੱਕ ਕੇ ਫਿਰ ਮਾਨਸਾ ਨੂੰ ਪਾਉਣੀ ਰਵਾਨਗੀ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਤੇ ਸ਼ੇਅਰ ਕਰ ਦਿਓ।
ਇਹ ਇਹ ਮਾਨਸਾ ਤੋਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਸੀ, ਹੁਣ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਮਾਨਸਾ ਦੀ ਰਾਈਡ ਹੈ।
ਹਾਂ ਹਾਂ ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ।